ਕਾਂਗਰਸ ਪਾਰਟੀ ਦੇ ਅੰਦਰ ਛਿੜੀ ਹੋਈ ਅੰਦਰੂਨੀ ਕਲ੍ਹਾ ਰੁਕਣ ਦਾ ਨਾਮ ਨਹੀਂ ਲੈ ਰਹੀ। ਇਸ ਦਾ ਇੱਕ ਪ੍ਰਤੱਖ ਨਮੂਨਾ ਦੇਖਣ ਨੂੰ ਮਿਲਿਆ ਮੋਗਾ ਦੇ ਵਿੱਚ, ਜਿੱਥੇ ਕਿ 21 ਜਨਵਰੀ ਨੂੰ ਮੋਗਾ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਰੈਲੀ ਹੋਣ ਜਾ ਰਹੀ ਹੈ, ਤਾਂ ਦੋ ਧੜੇ ਕਾਂਗਰਸ ਦੇ ਇੱਥੇ ਵੇਖਣ ਨੂੰ ਮਿਲੇ ਨੇ, ਜਿਨ੍ਹਾਂ ਨੇ ਵੱਖ-ਵੱਖ ਹੋ ਕੇ ਪ੍ਰੈਸ ਕਾਨਫਰੰਸ ਕੀਤੀ ਹੈ। ਤੇ ਕਾਂਗਰਸ ਨੂੰ ਮਜ਼ਬੂਤ ਕਰਨ ਦੇ ਲਈ ਜਿੱਥੇ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਵਿੱਚ ਰੈਲੀਆਂ ਕਰ ਰਹੇ ਨੇ, ਤਾਂ ਉੱਥੇ ਹੀ ਮੋਗਾ ਕਾਂਗਰਸ ਦੋਫਾੜ ਨਜ਼ਰ ਆਈ ਹੈ। ਅੱਜ ਦੋਵੇਂ ਧੜਿਆਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿੱਥੇ ਕਿ ਮਹੇਸ਼ਇੰਦਰ ਸਿੰਘ ਨਿਹਾਲਵਾਲਾ ਦੇ ਧੜੇ ਵੱਲੋਂ ਇਹ ਕਿਹਾ ਗਿਆ ਹੈ ਕਿ ਸਾਰੇ ਜ਼ਿਲ੍ਹੇ ਦੀ ਕਾਂਗਰਸ ਇੱਕ ਹੈ ਤੇ ਜੋ ਕਾਂਗਰਸ ਦੇ ਨਾਲ ਪ੍ਰੇਮ ਕਰਦੇ ਨੇ ਉਹ ਸਾਰੇ ਰੈਲੀ ਵਿੱਚ ਸ਼ਾਮਲ ਹੋਣਗੇ। ਤੇ ਦੂਜੇ ਪਾਸੇ ਮਾਲਵਿਕਾ ਸੂਦ, ਜੋ ਕਿ ਹਲਕਾ ਇੰਚਾਰਜ ਨੇ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਆਪਣੇ ਆਪ ਨੂੰ ਇਸ ਰੈਲੀ ਤੋਂ ਅਣਜਾਣ ਦੱਸਦੇ ਹੋਏ ਕਿਹਾ ਹੈ ਕਿ ਇਸ ਰੈਲੀ ਦੇ ਵਿੱਚ ਕਿਸੇ ਨੂੰ ਵੀ ਕੋਈ ਸੱਦਾ ਪੱਤਰ ਨਹੀਂ ਦਿੱਤਾ ਗਿਆ ਤੇ ਉਹਨਾਂ ਨੂੰ 21 ਜਨਵਰੀ ਨੂੰ ਹੋਣ ਵਾਲੀ ਇਸ ਰੈਲੀ ਦੇ ਬਾਰੇ ਸੂਚਨਾ ਤੱਕ ਨਹੀਂ ਦਿੱਤੀ ਗਈ।
ਕਿਸੇ ਵੀ ਸੀਨੀਅਰ ਨੂੰ ਹਜੇ ਤੱਕ ਕੋਈ ਮੈਸੇਜ ਨਹੀਂ ਆਇਆ।
ਮੈਡਮ, ਉਹ ਕਹਿ ਰਹੇ ਮੈਸੇਜ ਲੱਗਾ ਜੀ, ਸਿੱਧੂ ਸਾਹਿਬ ਵੱਲੋਂ ਲਾਇਆ ਗਿਆ। ਕੀ ਮੈਸੇਜ ਸਿੱਧੂ ਸਾਹਿਬ ਵੱਲੋਂ ਪਹੁੰਚਿਆ ਤੁਹਾਡੇ ਕੋਲ ਜੀ?
ਨਹੀਂ, ਮੈਨੂੰ ਕੋਈ ਮੈਸੇਜ ਨਹੀਂ ਆਇਆ ਜੀ। ਜੇ ਆਇਆ ਹੁੰਦਾ, ਮੇਰੇ ਬਹੁਤ ਸਤਿਕਾਰਯੋਗ ਹੈ, ਮੈਂ ਜ਼ਰੂਰ ਉਸ ਰੈਲੀ ਦਾ ਹਿੱਸਾ ਬਣਦੀ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਲੋਕ ਉਹ ਰੈਲੀ ਕਰ ਰਹੇ ਹੈ, ਕਾਂਗਰਸ ਦੇ ਪ੍ਰਤੀ ਉਹਨਾਂ ਦੀ ਕਿੰਨੀ ਕੁ ਇਮਾਨਦਾਰੀ ਹੈ, ਉਹ ਸਭ ਨੂੰ ਪਤਾ ਹੈ। ਜੇ ਮੈਂ ਆਪਣੇ ਇਲੈਕਸ਼ਨਸ ਦੀ ਗੱਲ ਕਰਾਂ, ਮੇਰੇ ਇਲੈਕਸ਼ਨਸ ਦੇ ਵਿੱਚ ਉਹਨਾਂ ਨੇ ਪੂਰਾ ਜੰਮ ਕੇ ਵਿਰੋਧ ਕੀਤਾ, ਦੂਸਰੀ ਪਾਰਟੀਆਂ ਨੂੰ ਇਹਨਾਂ ਨੇ ਵੋਟਾਂ ਪਵਾਈਆਂ ਔਰ ਮੈਂ ਨਹੀਂ ਕਹਿੰਦੀ ਕਿ ਇਹ ਕਾਂਗਰਸ ਦੇ ਸਿਪਾਹੀ ਹੈ।
ਕਿਹਨਾਂ ਨੇ ਮੁਖਾਲਫਤ ਕੀਤੀ ਮੈਮ, ਕੌਣ ਨੇ ਉਹ?
ਨਵਜੋਤ
ਤੁਹਾਨੂੰ ਸਭ ਨੂੰ ਪਤਾ ਜੀ, ਜਿਨ੍ਹਾਂ ਨੇ ਮੇਨ ਜਿਹੜੇ ਹੈੱਡ ਹੈਗੇ ਆ ਇਸ ਰੈਲੀ ਦੇ, ਉਹਨਾਂ ਨੇ ਪ੍ਰੋਪਰ ਜੰਮ ਕੇ ਕੀਤੀ ਹੈ। ਇੱਥੇ ਸਾਰੇ ਬੈਠੇ ਹੈਗੇ ਜਿਨ੍ਹਾਂ ਨੂੰ ਐਗਜ਼ੈਕਟ ਫੋਨ ਵੀ ਆਇਆ ਇਲੈਕਸ਼ਨਸ ਦੇ ਟਾਈਮ ਕਿ ਆਪਾਂ ਦੂਜੀ ਪਾਰਟੀਆਂ ਨੂੰ ਪਾਉਣਾ, ਮਾਲਵਿਕਾ ਸੂਦ ਨੂੰ ਨਹੀਂ ਪਾਉਣਾ। ਕਿਤੇ ਨਾ ਕਿਤੇ ਸ਼ਾਇਦ ਉਹਨਾਂ ਨੂੰ ਲੱਗਦਾ ਸੀ ਕਿ ਜੇ ਸੂਦ ਪਰਿਵਾਰ ਆ ਗਿਆ, ਸ਼ਾਇਦ ਜਿਹੜੀ ਇਮਾਨਦਾਰੀ ਹੈ ਹੋਰ ਵੱਧ ਜੂਗੀ, ਜਿਹੜੇ ਲੋਕਾਂ ਨਾਲ ਧੱਕੇਸ਼ਾਹੀ ਹੁੰਦੀ ਹੈ ਸ਼ਾਇਦ ਨਹੀਂ ਹੋਊਗੀ।
ਕਹਿ ਸਕਦੇ ਕਾਂਗਰਸ ਦੋ ਫਾੜ ਹੋ ਚੁੱਕੀ ਹੈ ਮੋਗਾ ਦੇ ਵਿੱਚ?
ਨਹੀਂ, ਬਿਲਕੁਲ ਨਹੀਂ ਜੀ। ਮੋਗਾ ਇੱਥੇ ਬੈਠਾ, ਉਹ ਤਾਂ ਨਿਹਾਲ ਸਿੰਘ ਵਾਲੇ ਤੋਂ ਹੈ ਜੀ, ਮੋਗੇ ਦੇ ਤਾਂ ਹੈ ਹੀ ਨਹੀਂ ਹੈ। ਨਿਹਾਲ ਸਿੰਘ ਵਾਲੇ ਦੇ ਹੈਗੇ ਉਹ, ਉਹਨਾਂ ਨੂੰ ਪਤਾ ਹੋਊਗਾ, ਲੇਕਿਨ ਮੋਗਾ ਪੂਰੀ ਇੱਕ ਹੈਗੀ ਹੈ ਕਾਂਗਰਸ।
ਰੈਲੀ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਨੇ ਇੱਕ ਪੋਸਟਰ ਆਪਣੇ ਫੇਸਬੁੱਕ ਤੇ ਪਾਇਆ ਸੀ, ਉਹਦੇ ਵਿੱਚ ਤੁਹਾਡੀ ਵੀ ਫੋਟੋ ਸੀਗੀ। ਕੀ ਤੁਹਾਨੂੰ ਉਸ ਬਾਰੇ ਪੁੱਛਿਆ ਸੀਗਾ ਜੀ?
ਹਾਂ, ਨਹੀਂ, ਮੈਨੂੰ ਉਸ ਬਾਰੇ ਕੋਈ ਜਾਣਕਾਰੀ ਨਹੀਂ ਸੀ ਕਿ ਉਹਦੇ ਵਿੱਚ ਮੇਰੀ ਫੋਟੋ ਸੀ, ਕਿਉਂਕਿ ਸਾਨੂੰ ਕੋਈ ਚੰਡੀਗੜ੍ਹ ਤੋਂ ਸੁਨੇਹਾ ਵੀ ਨਹੀਂ ਲੱਗਿਆ ਕਿ 21 ਤਰੀਕ ਦੀ ਰੈਲੀ ਹੈ। ਰਾਜਾ ਵੜਿੰਗ ਸਾਡੇ ਬਹੁਤ ਸਤਿਕਾਰਯੋਗ ਹੈ, ਬਾਜਵਾ ਜੀ ਸਾਡੇ ਬਹੁਤ ਸਤਿਕਾਰਯੋਗ ਹੈ, ਈਵਨ ਰੈਲੀ ਦਾ ਉਹਨਾਂ ਨੂੰ ਵੀ ਨਹੀਂ ਸੁਨੇਹਾ ਲੱਗਿਆ ਕਿ 21 ਤਰੀਕ ਨੂੰ ਮੋਗੇ ਰੈਲੀ ਹੈ।
ਉਸ ਫੋਟੋ ਬਾਰੇ ਤੁਸੀਂ ਗੱਲ ਕੀਤੀ ਜੀ ਕਿਸੇ ਨਾਲ, ਜਿਹੜੀ ਤੁਹਾਡੀ ਫੋਟੋ ਲੱਗੀ ਸੀ ਪੋਸਟਰ ਤੇ?
ਬਿਲਕੁਲ, ਮੈਂ ਅਖਬਾਰ ਦੇ ਵਿੱਚ ਬਿਆਨ ਦਿੱਤਾ ਹੈ ਕਿ ਮੇਰੇ ਤੋਂ ਬਿਨਾਂ ਪੁੱਛੇ ਜਿਹੜੀ ਹੈ ਮੇਰੀ ਫੋਟੋ ਯੂਜ਼ ਕੀਤੀ ਗਈ ਹੈ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਕਾਂਗਰਸ ਦੇ ਵਰਕਰਸ ਹੈਗੇ ਪਿੰਡਾਂ ਦੇ ਵਿੱਚ, ਉਹਨਾਂ ਨੂੰ ਗਲਤ ਸੁਨੇਹਾ ਲੱਗ ਰਿਹਾ ਸੀਗਾ ਕਿ ਮਾਲਵਿਕਾ ਸੂਦ ਵੀ ਇਸ ਰੈਲੀ ਦੇ ਵਿੱਚ ਉਹਨਾਂ ਦੇ ਨਾਲ ਹੈਗੀ ਹੈ। ਲੇਕਿਨ ਜਦ ਉਹਨਾਂ ਦੇ ਲੀਡਰ ਨੂੰ ਨਹੀਂ ਇੱਥੇ ਬੁਲਾਇਆ ਗਿਆ, ਸਾਡੇ ਸੀਨੀਅਰ ਲੀਡਰਸ਼ਿਪ ਨੂੰ ਨਹੀਂ ਇੱਥੇ ਬੁਲਾਇਆ ਗਿਆ, ਲੋਕਾਂ ਨੂੰ ਬਿਲਕੁਲ ਵੀ ਝੂਠ ਨਹੀਂ ਬੋਲਣਾ ਚਾਹੀਦਾ।
ਕੀ ਸਮਝ
ਕਾਂਗਰਸ ਦੇ ਸਾਬਕਾ ਪ੍ਰਧਾਨ ਨੇ ਸੂਬੇ ਦੇ ਸਰਦਾਰ ਨਵਜੋਤ ਸਿੰਘ ਸਿੱਧੂ, ਉਹ ਸ਼ਮੂਲੀਅਤ ਕਰ ਰਹੇ ਉਹਦੇ 'ਚ।
ਉਹਨਾਂ ਨਾਲ ਹੋਰ ਵੀ ਕਈ ਸੀਨੀਅਰ ਆਗੂਆਂ ਦੇ ਆਉਣ ਦੀ ਉਮੀਦ ਹੈ ਜਿਹੜੇ ਕਿ ਉਹਨਾਂ ਦੇ ਨਾਲ ਆਉਣਗੇ। ਔਰ ਦੂਸਰੀ ਗੱਲ ਰਹੀ ਹਲਕਾ ਇੰਚਾਰਜ ਦੀ, ਇਹ ਕੋਈ ਮੈਂ ਵਿਅਕਤੀਗਤ ਤੌਰ 'ਤੇ ਨਹੀਂ ਕਹਿੰਦਾ, ਕੋਈ ਮੇਰੀ ਬਣਾਈ ਹੋਈ ਗੱਲ ਨਹੀਂ ਗੀ। ਤੁਸੀਂ ਕਾਂਗਰਸ ਦਾ ਸੰਵਿਧਾਨ ਪੜ੍ਹ ਕੇ ਦੇਖ ਸਕਦੇ ਹੋ, ਇੰਟਰਨੈਟ 'ਤੇ ਤੁਹਾਨੂੰ ਮਿਲ ਜੂਗਾ, ਉਹਦੀ PDF file download ਕਰ ਲਓ। ਕਾਂਗਰਸ ਦੇ ਸੰਵਿਧਾਨ ਦੇ ਵਿੱਚ ਕਿਤੇ ਵੀ ਹਲਕਾ ਇੰਚਾਰਜ ਦੀ ਕੋਈ ਪੋਸਟ ਨਹੀਂ ਹੁੰਦੀ। ਔਰ ਜਿਹੜਾ ਬੰਦਾ ਕਾਂਗਰਸ ਨੂੰ ਪਿਆਰ ਕਰਦਾ, ਕਾਂਗਰਸ ਨਾਲ ਜੁੜਿਆ, ਇਹ ਸਾਡੇ ਪ੍ਰਧਾਨ ਸਾਹਿਬ ਅਤੇ ਕਾਂਗਰਸ ਦੇ ਹੋਰ ਆਲਾ ਆਗੂ ਵੀ ਕਹਿ ਚੁੱਕੇ ਆ ਵੀ ਕਾਂਗਰਸ ਦੀ ਮਜ਼ਬੂਤੀ ਵਾਸਤੇ ਕੋਈ ਵੀ ਇਕੱਠ ਕਰ ਸਕਦਾ, ਕੋਈ ਵੀ ਕੰਮ ਕਰ ਸਕਦਾ ਅਤੇ ਕੋਈ ਵੀ ਰੈਲੀ ਕਰ ਸਕਦਾ। ਇਸ ਗੱਲ 'ਤੇ ਉਹ ਬਹੁਤ ਸਪਸ਼ਟ ਬਿਆਨ ਦੇ ਚੁੱਕੇ ਨੇ। ਔਰ ਜਿੱਥੋਂ ਤੱਕ ਇਸ ਤੋਂ ਇਲਾਵਾ ਗੱਲ ਹੈ, ਸਾਨੂੰ ਕਾਂਗਰਸ ਦੇ ਦਫ਼ਤਰੋਂ, ਹਾਈ ਕਮਾਂਡ ਤੋਂ, ਦਿੱਲੀਓਂ ਜਾਂ ਚੰਡੀਗੜ੍ਹੋਂ ਕੋਈ ਐਸਾ ਮੈਸੇਜ ਨਹੀਂ ਲੱਗਿਆ ਵੀ ਤੁਸੀਂ ਕਾਂਗਰਸ ਦੀ ਚੜ੍ਹਦੀ ਕਲਾ ਵਾਸਤੇ ਜਾਂ ਕਾਂਗਰਸ ਦੀ ਮਜ਼ਬੂਤੀ ਵਾਸਤੇ ਕੋਈ ਕੰਮ ਨਹੀਂ ਕਰਨਾ ਜਾਂ ਤੁਸੀਂ ਇਕੱਠ ਨਹੀਂ ਕਰ ਸਕਦੇ। ਜਿਹੜੇ ਲੋਕ ਇੱਥੇ ਬੈਠੇ ਨੇ, ਸਾਡੇ ਸਾਬਕਾ ਮੇਅਰ ਸਨ ਭੈਣ ਜੀ ਨਿਕਿਤਾ ਭੱਲਾ ਜੀ, ਉਹਨਾਂ ਦੇ ਹਸਬੈਂਡ ਭੱਲਾ ਸਾਹਿਬ ਇੱਥੇ ਬੈਠੇ ਨੇ, ਸਰਦਾਰ ਸੁਖਦੇਵ ਸਿੰਘ ਬੈਠੇ ਨੇ, ਚੀਮਾ ਸਾਹਿਬ ਸਾਡੇ ਬਹੁਤ ਸੀਨੀਅਰ ਆਗੂ ਨੇ, ਉਹ ਬੈਠੇ ਨੇ। ਪਿਛਲੇ ਇਲੈਕਸ਼ਨਾਂ 'ਚ ਕਾਂਗਰਸ ਦੀ ਖਾਤਰ ਬਹੁਤ ਜਦੋਜਹਿਦ ਕੀਤੀ, ਮਿਹਨਤ ਕੀਤੀ, ਸਰਦਾਰ ਬਲਬੀਰ ਸਿੰਘ ਤੂਰ ਬੈਠੇ ਨੇ। ਸਾਡੇ ਰਾਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ ਦੇ ਪ੍ਰਧਾਨ ਨੇ ਔਰ ਕਾਂਗਰਸ ਦੇ ਜਿੰਨੇ ਸਰਪੰਚ ਨੇ ਉਹ ਸਰਪੰਚ ਯੂਨੀਅਨ ਦੇ ਪ੍ਰਧਾਨ ਨੇ ਬਾਈ ਸਿਮਰਜੀਤ ਸਿੰਘ ਜੀ ਰਿੱਕੀ ਸਾਹਿਬ। ਸਾਡੇ ਮਹਿਲਾ ਕਾਂਗਰਸ 'ਚੋਂ ਭੈਣ ਜੀ ਬੈਠੇ ਨੇ ਰਵਿੰਦਰ ਬਜਾਜ ਜੀ, ਇਹ ਬੈਠੇ ਆ, ਸੂਦ ਸਾਹਿਬ ਬੈਠੇ ਆ। ਇਹ ਸਾਰੇ ਤਮਾਮ ਉਹ ਲੋਕ ਨੇ ਜਿਹੜੇ ਵੱਖ-ਵੱਖ ਸਮਿਆਂ 'ਤੇ ਕਾਂਗਰਸ ਦੇ ਅਹੁਦੇਦਾਰ ਵੀ ਰਹੇ ਨੇ ਔਰ ਕਾਂਗਰਸ ਦੀ ਮਜ਼ਬੂਤੀ ਵਾਸਤੇ ਕੰਮ ਵੀ ਕਰਦੇ ਰਹੇ ਨੇ। ਇਹ ਆਪਦੇ ਆਪ 'ਚ ਕਾਂਗਰਸੀ ਹੈ।
ਤੇ ਪੀਪੀਸੀ ਮੈਂਬਰ ਜਿਹੜੇ ਕਹਿ ਰਹੇ ਨੇ, ਕਹਿੰਦੇ ਸਿੱਧੂ ਸਾਹਿਬ ਦੀ ਪਰਸਨਲ ਰੈਲੀ ਹੈ, ਇਹਦੇ ਨਾਲ ਕਾਂਗਰਸ ਦਾ ਕੋਈ ਲੈਣਾ ਦੇਣਾ ਨਹੀਂ।
ਭਾਈ ਸਾਹਿਬ, ਉਹ ਉਹੀ ਜਾਣਨ ਉਹ ਕਿਉਂ ਕਹਿੰਦੇ ਨੇ, ਉਹਦਾ ਸਪਸ਼ਟੀਕਰਨ ਤਾਂ ਉਹੀ ਦੇ ਸਕਦੇ ਨੇ।
ਹਾਲਾਂਕਿ ਮਹੇਸ਼ਿੰਦਰ ਸਿੰਘ ਨਿਹਾਲ ਸਿੰਘ ਵਾਲਾ ਨੇ ਕਿਹਾ ਹੈ ਕਿ 21 ਜਨਵਰੀ ਨੂੰ ਰੈਲੀ ਦੇ ਵਿੱਚ ਮੋਗਾ ਕਾਂਗਰਸ ਇਕਜੁੱਟ ਹੋ ਕੇ ਸਟੇਜ ਦੇ ਉੱਪਰ ਬੈਠੇਗੀ, ਲੇਕਿਨ ਮਾਲਵਿਕਾ ਸੂਦ ਵੱਲੋਂ ਖੁੱਲ੍ਹੇ ਤੌਰ ਤੇ ਇਹ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਨੂੰ ਚੋਣਾਂ ਵਿੱਚ ਹਰਾਉਣ ਵਾਲੇ ਵੀ ਇਹੀ ਲੋਕ ਸੀ ਜੋ ਅੱਜ ਵੱਖ ਹੋ ਕੇ ਬੈਠੇ ਨੇ। ਬਹਰਹਾਲ ਦੋਵੇਂ ਧੜੇ ਵੱਖੋ ਵੱਖਰੇ ਤੌਰ ਤੇ ਪ੍ਰੈਸ ਕਾਨਫਰੰਸ ਕਰਦੇ ਨਜ਼ਰ ਆਏ ਨੇ, ਲੇਕਿਨ ਇਹ ਸਮਾਂ ਹੀ ਦੱਸੇਗਾ ਕਿ ਨਵਜੋਤ ਸਿੰਘ ਸਿੱਧੂ ਦੀ 21 ਜਨਵਰੀ ਨੂੰ ਹੋਣ ਵਾਲੀ ਰੈਲੀ ਦੇ ਵਿੱਚ ਦੋਵੇਂ ਧੜੇ ਇੱਕ ਹੋਣਗੇ ਜਾਂ ਨਹੀਂ। jagbani ਟੀਵੀ ਲਈ ਮੋਗਾ ਤੋਂ ਓਕਾੜਾ ਦੀ ਰਿਪੋਰਟ।